ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ। ਹਰ ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 11 ਥਾਣਿਆਂ ਦੇ ਵਿੱਚ 11 ਮਾਮਲੇ ਦਰਜ ਕੀਤੇ ਗਏ ਵੱਖ-ਵੱਖ ਧਾਰਾਵਾਂ ਦੇ ਤਹਿਤ, ਜਿਨ੍ਹਾਂ ਵਿੱਚ ਨਸ਼ੇ ਦੇ 5, ਚੋਰੀ ਦੇ 3, ਕਤਲ ਦਾ 1, ਇੱਕ ਧਮਕੀਆਂ ਦਾ ਤੇ ਇੱਕ ਜੂਏ ਦਾ ਮਾਮਲਾ ਦਰਜ ਕੀਤਾ ਗਿਆ ਹੈ। ਜੋ ਜੂਏ ਦਾ ਹੈ, ਉਹ ਅਮਰੀਕ ਸਿੰਘ ਰੋਡ ਤੇ ਐਮਸਨ ਪ੍ਰਾਈਡ ਹੋਟਲ ਹੈ, ਜਿਸ ਵਿੱਚ ਚੰਗੇ ਘਰਾਂ ਦੇ ਬੰਦੇ, ਵਧੀਆ ਵਪਾਰੀ ਤੇ ਹੋਰ ਸਰਦਾਰ ਲੋਕ ਅੱਠ ਜਣੇ ਜੂਆ ਖੇਡਦੇ ਫੜੇ ਗਏ, ਜਿਨ੍ਹਾਂ ਨੂੰ ਜ਼ਮਾਨਤ ਤੇ ਭਾਵੇਂ ਰਿਹਾਅ ਕਰ ਦਿੱਤਾ ਗਿਆ, ਪਰ ਉਹਨਾਂ ਨੂੰ ਰੰਗੇ ਹੱਥੀਂ ਜੂਆ ਖੇਡਦੇ ਜ਼ਰੂਰ ਪਕੜਿਆ ਗਿਆ। ਇਹ ਗੁਰਦਿੱਤ ਸਿੰਘ, ਬੋਹੜ ਸਿੰਘ, ਆਸ਼ੀਸ਼ ਗਰਗ, ਅਮਨ ਸਿੰਗਲਾ, ਸੰਦੀਪ ਮਿੱਤਲ, ਬੰਤ ਸਿੰਘ, ਸੁਖਪਾਲ ਸਿੰਘ ਤੇ ਜੀਵਨ ਕੁਮਾਰ ਸ਼ਾਮਲ ਹਨ। ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਉਹ ਹੈ ਪੰਜਾਬ ਤੇ ਜੋ ਸੰਕਟ ਆਇਆ ਹੈ, ਉਸ ਦੀ ਇੱਕ ਵਿਸ਼ੇਸ਼ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ। ਆਓ ਦੇਖੀਏ। ਪੰਜਾਬ ਵਿੱਚ ਜੋ ਹੜ੍ਹਾਂ ਨੇ ਕਹਿਰ ਮਚਾਇਆ ਹੈ, ਉਸ ਤੋਂ ਹਰ ਕੋਈ ਵਾਕਿਫ ਹੈ ਤੇ ਕਿਵੇਂ ਲੋਕਾਂ ਦੇ ਘਰ ਢਹਿ ਢੇਰੀ ਹੋਏ, ਕਿਵੇਂ ਹਜ਼ਾਰਾਂ ਦੇ ਹਿਸਾਬ ਨਾਲ ਪਸ਼ੂ ਮਰੇ ਤੇ ਲੋਕ ਘਰੋਂ ਬੇਘਰ ਹੋਏ। ਉਹਨਾਂ ਦਾ ਜੋ ਪੰਜਾਬੀ ਲੋਕਾਂ ਨੇ ਤੇ ਖਾਸ ਕਰਕੇ ਬਾਹਰਲੀਆਂ ਸਟੇਟਾਂ ਤੋਂ ਵੀ ਲੋਕਾਂ ਨੇ ਆ ਕੇ ਜੋ ਉਹਨਾਂ ਦੀ ਸਹਾਇਤਾ ਕੀਤੀ ਹੈ, ਉਹ ਵੀ ਭੁਲਾਈ ਨਹੀਂ ਜਾ ਸਕਦੀ। ਪੰਜਾਬੀ ਲੋਕ ਗਾਇਕ ਰਹਿਮਤ ਅਲੀ ਨੇ ਦੱਸਿਆ ਕਿ ਪੰਜਾਬ ਵਿੱਚ ਜੋ ਇੱਕ ਪ੍ਰਸਿੱਧ ਯੂਟਿਊਬਰ ਪਹੁੰਚੇ ਹਨ, ਜੋ ਕਿ ਔਖੀ ਘੜੀ ਵਿੱਚ ਜਲਾਲਾਬਾਦ ਦੇ ਪਿੰਡ ਆਤੂਵਾਲਾ ਵਿੱਚ ਆਏ ਹਨ। ਉਹਨਾਂ ਨੇ ਲੋਕਾਂ ਦੀ ਬਾਂਹ ਫੜੀ ਹੈ ਤੇ ਹਲਕਾ ਵਿਧਾਇਕ ਵੀ ਉਹਨਾਂ ਦੇ ਨਾਲ ਹਨ।
ਆਤੂ ਸਿੰਘ ਵਾਲਾ, ਇਹਨਾਂ ਦਾ ਨਾਮ ਹੈ ਜੀ?
ਮੰਗਾ ਸਿੰਘ।
ਮੰਗਾ ਸਿੰਘ ਸਨ ਆਫ ਫੌਜਾ ਸਿੰਘ। ਇਹਨਾਂ ਦੇ ਇੱਥੇ 9 ਕਿੱਲੇ 4 ਮਰਲੇ ਝੋਨਾ ਸੀ, ਜਿਹਦੇ ਚ 35-35 ਫੁੱਟ ਪਾਣੀ ਖੜ੍ਹਿਆ। ਅੱਜ ਤਰੀਕ 7, 9ਵਾਂ ਮਹੀਨਾ 2025। ਇਹ ਹੁਣ ਲੋਕ ਅੱਜ ਚੁੱਪ ਕਰੇ ਖੜ੍ਹੇ ਆ। ਕੱਲ੍ਹ ਨੂੰ ਜਦੋਂ ਪਾਣੀ ਜਾ ਵੜਿਆ, ਉਦੋਂ ਇਹਨਾਂ ਦੇ ਹਾਲਾਤ ਕੀ ਹੋਣਗੇ? ਕਿਸੇ ਨੇ ਠੇਕੇ ਤੇ ਲਈ ਆ, ਕਿਸੇ ਨੇ ਆਪ ਵਾਹੀ ਆ, ਪੈਸੇ ਚੱਕੇ ਹੋਏ ਆ। ਇਹ ਜਿਹੜਾ ਆਪਣੇ ਰਾਸ਼ਨ ਬਹੁਤ ਪਹੁੰਚ, ਅਸੀਂ ਵੀ ਦੋ ਗੱਡੀਆਂ ਲੈ ਕੇ ਆਏ ਆ, ਪਰ ਅੱਗੇ ਆਪਾਂ ਦੇਖਣਾ ਨਾ, ਇਹਨਾਂ ਨਾਲ ਅੱਗੇ ਵੀ ਆਪਾਂ ਨੂੰ ਖੜ੍ਹਨਾ ਪਊਗਾ। ਆ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ, ਲਓ ਫੜਿਓ ਬਾਈ ਜੀ।
ਇੱਕ ਨਾ ਪਰੇਸ਼ਾਨ ਕਰਦੇ ਨੇ ਬੈਂਕਾਂ ਵਾਲੇ। ਲਿਮਟਾਂ ਲਾਉਣ ਲਿਮਟਾਂ ਲਗਾਈਆਂ ਨੇ, ਪਰੇਸ਼ਾਨ ਬੈਂਕਾਂ ਵਾਲੇ।
ਆਇਓ, ਆਇਓ ਅੱਗੇ, ਕਿੰਨਾ ਫੁੱਟ
ਮੇਰੇ ਨਾਲ ਨਾਲ 10 5।
ਥੱਲੇ ਆ ਰਿਹਾ ਨਾ ਪਾਣੀ? ਹਾਂਜੀ, ਹਾਂਜੀ। ਆਹ ਸੜਕ ਟੁੱਟ ਗਈ ਹੈ ਇੱਥੇ ਹੀ ਬਾਈ ਜੀ, ਦੇਖ ਲਓ ਵੀ 3-3 ਫੁੱਟ ਪਾਣੀ ਹੈ ਇਸ ਜਗ੍ਹਾ ਦੇ ਉੱਤੇ। ਤੇ ਅੱਗੇ ਜਿਵੇਂ ਆਪਾਂ 40 40, 35 35, 40, 20 ਫੁੱਟ। ਇੱਥੋਂ ਦੋ ਬੋਟ ਆਪਣੀਆਂ ਗਈਆਂ ਸਮਾਨ ਲੈ ਕੇ, ਗੱਡੀ 'ਚ ਸਮਾਨ ਹੋਰ ਪਿਆ, ਉਹ ਵੀ ਲੈ ਕੇ ਜਾਣਾ।
ਸੋ ਪ੍ਰਮਾਤਮਾ ਇਹਨਾਂ ਤੇ ਮਿਹਰ ਕਰੇ। ਇਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਤਾਂ ਡੁੱਬ ਗਈਆਂ, ਖਤਮ ਹੋ ਗਈਆਂ। ਇਹ ਬਾਈ ਜੀ ਖੜੇ ਆ, 9 ਕਿੱਲੇ 4 ਮਰਲੇ ਇਹਨਾਂ ਦੀ ਇੱਥੇ ਜਗ੍ਹਾ ਜਿਹੜੀ ਉਹ ਖਤਮ ਹੋ ਚੁੱਕੀ ਹੈ। ਆਹ ਸਾਰੀ 35-35 ਫੁੱਟ ਪਾਣੀ ਖੜਾ ਹੈ ਜੀ।
ਸੋ ਇਹ ਸੀ ਅੱਜ ਦੀ ਹੜ੍ਹ ਪੀੜਤਾਂ ਦੀ ਵਿਸ਼ੇਸ਼ ਰਿਪੋਰਟ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਤੇ ਖਬਰਾਂ ਦਾ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ।